ਆਹ ਦੇਖੋ ਜੀ, ਨਾਲੇ ਤਾਂ ਸਸਤੀ ਪੈਂਦੀ ਆ ਚੀਜ਼, ਵਧੀਆ ਬਿਲਕੁਲ ਦਲੀਆ ਬਣਾਈ ਦਾ ਘਰੇ। ਜਿਹੜੀਆਂ ਆਪਾਂ ਫੀਡਾਂ ਵੀ ਲੈਂਦੇ ਆ, ਮਹਿੰਗੀਆਂ ਪੈਂਦੀਆਂ ਨੇ, ਖੁਸ਼ ਹੋ ਕੇ ਖਾਂਦੀਆਂ ਨੇ। ਇਹ ਵੀਰ ਨੇ ਜੇ ਕਿਸੇ ਨੇ ਗੋਟ ਫਾਰਮ ਦਾ ਕੰਮ, ਮੈਂ ਹਰੇਕ ਵਾਰ ਵੀਡੀਓ 'ਚ ਕਹਿੰਦਾ ਹੁੰਦਾ, ਜੇ ਜਾਨੀ ਕਰਨਾ ਵੀ ਆ ਵੀਰ ਬਣ ਕੇ, ਕੋਈ ਐਵੇਂ ਲੋਨ ਲੈ ਕੇ ਨਾ ਛੇਤੀ ਦੇ ਕੇ ਨਾ ਪੰਗਾ ਲਿਓ। ਬਹੁਤ ਇਹ ਜਾਨੀ ਸਟੱਡੀ ਕਰਕੇ, ਸਾਡਾ ਚੈਨਲ ਨਾਲ ਵੀ ਜੁੜੋ, ਤੁਹਾਨੂੰ ਨਾਲ ਦੀ ਨਾਲ ਪਤਾ ਲੱਗਦਾ ਰਹੂ। ਆਹ ਦੇਖੋ, ਹੁਣ ਅਸੀਂ ਕਣਕ ਦਾ ਤੇ ਮੱਕੀ ਦਾ ਦਲੀਆ ਜਿਹੜਾ ਇਹਨਾਂ ਨੂੰ ਰਿੰਨ ਕੇ ਪਾਉਂਦੇ ਆ। ਇਹ ਜਦੋਂ ਬੱਕਰੀ ਸੂਣ ਤੇ ਆਉਂਦੀ ਆ, ਇਹਦੀ ਉਦੋਂ ਵੀ ਜ਼ਿਆਦਾ ਖੁਰਾਕ ਆ ਤਾਜ਼ੀ ਨਾਲੋਂ। ਜਿਹੜੀ ਜਦੋਂ ਸੂਣ ਦੇ ਵਿੱਚ ਦਸ ਦਿਨ ਰਹਿ ਗਏ, ਉਹਨੂੰ ਜ਼ਿਆਦਾ ਖੁਰਾਕ ਦੇਣੀ ਆ, ਫਿਰ ਜਿਹੜੇ ਬੱਚੇ ਨੇ ਐ ਪੂਰੇ ਜਿਹੜੇ ਸਿਹਤਮੰਦ ਰਹਿੰਦੇ ਆ। ਆਹ ਦੇਖ ਲਓ ਵੀ ਸਿਆਲਾਂ ਦੇ ਮਹੀਨੇ ਦੇ ਵਿੱਚ ਕੋਈ ਬੱਚਾ ਨਹੀਂ ਬਚਦਾ। ਵਾਹਿਗੁਰੂ ਦੀ ਕਿਰਪਾ ਨਾਲ ਇੱਕ ਸਾਡੇ ਆ ਵੀਰ ਦੀ ਸੇਵਾ ਬਹੁਤ ਆ, ਕਾਰੀਗਰ ਬੰਦਾ ਨਾਲ ਜ਼ਰੂਰ ਰੱਖੋ। ਇਹਦੇ ਬਦੌਲਤ ਜਿਹੜਾ ਐਨ ਬੱਚੇ ਸਾਰੇ ਬਚਦੇ ਨੇ। ਇੱਕ ਦੋ ਬੱਚੇ ਚਲੋ ਮੰਨਿਆ ਵੀ ਢਿੱਲ ਮੱਠ ਹੋ ਜਾਂਦੀ ਆ। ਇਹ ਸਾਰਾ ਕੁਛ ਬਹੁਤ ਧਿਆਨ ਨਾਲ ਚੱਲਣ ਵਾਲਾ ਬਿਜ਼ਨਸ ਆ। ਹੁਣ ਨਹੀਂ ਆਮ ਆਪਾਂ YouTube ਤੇ ਟ੍ਰੈਂਡ ਚੱਲਦਾ, ਹਰੇਕ ਕਹਿੰਦਾ ਵੀ ਅਸੀਂ ਫਾਰਮ ਪਾਉਣਾ। ਥੋੜ੍ਹਾ ਇੱਕ ਦੋ ਤੋਂ ਤਜਰਬਾ ਕਰੋ, ਤੁਹਾਨੂੰ ਸਾਲ ਦੋ ਸਾਲ ਦੇ ਵਿੱਚ ਪਤਾ ਲੱਗੂਗਾ ਵੀ ਇਹਨਾਂ ਨੂੰ ਕੀ ਗੱਲਬਾਤ ਆ, ਕੀ ਬਿਮਾਰੀ ਠਮਾਰੀ ਆ। ਇੱਕ ਦੋ ਤਾਂ ਘਰੇ ਵੈਸੇ ਵੀ ਪਲ ਜਾਂਦੀਆਂ ਨੇ, ਪਰ ਜਦੋਂ ਆਪਾਂ ਇਕੱਠੀਆਂ ਰੱਖਦੇ ਹਾਂ ਫਿਰ ਬਹੁਤ ਸਮੱਸਿਆ ਆਉਂਦੀ ਹੈ ਇਹਨਾਂ ਨੂੰ, ਫਿਰ ਚਾਰਨ ਦੀ ਵੀ, ਫਿਰ ਬਿਮਾਰੀ ਠਮਾਰੀ ਦੀ ਵੀ। ਜੇ ਇੱਕ ਨੂੰ ਬਿਮਾਰੀ ਆ ਗਈ ਤਾਂ ਸਾਰੀਆਂ ਨੂੰ ਪੈਂਦੀ ਆ ਅੱਗੇ ਦੀ ਅੱਗੇ। ਜਿਵੇਂ ਹੁਣ ਆਹ ਮੂੰਹ ਖੁਰ ਦੀ ਬਿਮਾਰੀ ਚੱਲ ਕੇ ਹਟੀ ਆ, ਪਹਿਲਾਂ ਬਹੁਤ ਪਸ਼ੂ ਰੁਕ ਗਏ ਸੀ। ਵੈਸੇ ਇੰਨਾ ਨਹੀਂ ਵੀ ਇਹਨੂੰ ਕੋਈ ਮੇਜਰ ਨਹੀਂ ਬਿਮਾਰੀ ਆਉਂਦੀ, ਕਵਰ ਕਰ ਜਾਂਦੀ ਹੈ। ਇਹਦੀ ਜਿਹੜੀ ਇਮਿਊਨਿਟੀ ਆ ਬਹੁਤ ਤੇਜ਼ ਆ, ਪਰ ਜਾਣੀ ਜੇ ਇਹ ਮਰਦੀ ਆ ਤਾਂ ਮੋਕ ਲੱਗ ਕੇ ਵੀ ਮਰ ਜਾਂਦੀ ਆ। ਦਿਲ ਬਹੁਤ ਥੋੜ੍ਹਾ ਇਹਦਾ ਪਸ਼ੂ ਦਾ। ਇਹਦੇ ਨਾਲ ਜਾਣੀ ਜੁੜ ਕੇ ਜੇ ਰਹਿਣਾ ਪੈਂਦਾ, ਖੁਸ਼ ਰੱਖਣਾ ਪੈਂਦਾ ਇਹ ਪਸ਼ੂ। ਉਹ ਤੁਹਾਨੂੰ ਹੁਣ ਅਸੀਂ ਜਿਵੇਂ ਨਾਲ ਦੀ ਨਾਲ ਤੁਸੀਂ ਸਾਡੀਆਂ ਵੀਡੀਓ ਦੇਖੋ ਸਾਰੀਆਂ ਚੈਨਲ ਤੇ, ਜਿਹੜੇ ਨਵੇਂ ਵੀ ਵੀਰ ਜੁੜਦੇ ਆ ਤਾਂ ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ ਵੀ ਇਹਨਾਂ ਦੇ ਅਸੀਂ ਕਿੱਦਾਂ ਸਾਂਭ ਸੰਭਾਲ ਕਰਦੇ ਆ। ਹੁਣ ਅਸੀਂ ਆਹ ਦੇਖੋ ਮੱਝਾਂ ਤੇ ਇੱਧਰ ਆ ਸਾਰਾ ਹੋਰ ਘਟਾ ਕੇ, ਜਿਵੇਂ ਜਿਵੇਂ ਸਾਨੂੰ ਤਜਰਬਾ ਆਈ ਜਾਣਾ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਸਾਰੇ ਇੱਥੇ ਨਵੇਂ ਸ਼ੈੱਡ ਬਣੇ ਹੋਏ ਫਾ ਜਿੰਨੇ ਇਹਨਾਂ ਦਾ ਫਾਰਮ ਆ ਜਿਹੜਾ ਸਾਰਾ ਅੱਗੇ ਦੀ ਅੱਗੇ ਵਧਿਆ ਹੋਇਆ ਮਿਲੂ। ਆਪਾਂ ਵਧਾਉਣਾ ਹੀ ਇਹ ਕੰਮ ਆ ਜ਼ਿਆਦਾ। ਹੁਣ ਅਸੀਂ ਇਹ ਇੱਕ ਟਰਾਇਲ ਲਾ ਰਹੇ ਹਾਂ ਵੀ ਆ ਜਿਹੜਾ ਪੰਜਾਹ ਸੱਠ ਸੱਤਰ ਬੱਕਰੀਆਂ ਤੋਂ ਸਿੱਖ ਰਹੇ ਹਾਂ, ਫਿਰ ਅਸੀਂ ਹੌਲੀ ਹੌਲੀ ਪੰਜ ਸੌ ਹਜ਼ਾਰ ਤੱਕ ਵੀ ਲਿਜਾਵਾਂਗੇ ਇਹਨੂੰ। ਕੰਮ ਦੇ ਵਿੱਚ ਇਹਦੇ ਕੋਈ ਘਾਟਾ ਨਹੀਂ ਹੈ। ਤੁਸੀਂ ਸਾਡੇ ਚੈਨਲ ਦੇ ਨਾਲ ਜੁੜ ਕੇ ਹੌਲੀ ਹੌਲੀ ਸਿੱਖਦੇ ਰਹੋ, ਫੇਰ ਵੀਰ ਬਣ ਕੇ ਪੰਗਾ ਲਿਓ। ਕਈ ਵੀਰ ਸਬਸਿਡੀਆਂ ਦੇ ਚੱਕਰ 'ਚ ਜਾਂ ਮੰਡੀਆਂ 'ਤੇ ਜਦੋਂ ਤੁਸੀਂ ਜਾਂਦੇ ਹੋ, ਮੰਡੀਆਂ ਤੋਂ ਬਿਲਕੁਲ ਬਚਾਅ ਰੱਖਣਾ। ਉੱਥੇ ਜਿਹੜੀ ਬਹੁਤ ਲੁੱਟ ਖਸੁੱਟ ਹੁੰਦੀ ਆ, ਜਿਹੜੇ ਦਲਾਲ ਨੇ ਉਹ ਤੁਹਾਨੂੰ ਕੇਰਾਂ ਗਲ ਪਾ ਕੇ ਤੋਰ ਦਿੰਦੇ ਆ। ਨਾ ਕੋਈ ਜਾਤ ਪਾਤ ਦੇਖਣੀ ਆ, ਬਰੀਡ 'ਤੇ ਕੰਮ ਕਰੋ। ਜੇ ਕਿਸੇ ਵੀਰ ਨੇ ਬੱਚਿਆਂ ਤੋਂ ਵੀ ਸ਼ੁਰੂ ਕਰਨਾ ਕੰਮ ਤਾਂ ਬੱਚੇ ਅਸੀਂ ਆਪਦੀ ਗਾਰੰਟੀ ਲਿਖਤ ਦੇਵਾਂਗੇ ਉਹਦੀ। ਵੈਕਸੀਨ ਹੋਈ ਹੋਈ, ਬੱਚਿਆਂ ਦੀ ਵੀ ਵੈਕਸੀਨ ਹੋਈ ਹੋਈ ਆ। ਤੁਹਾਨੂੰ ਸਾਰਾ ਜਿਹੜਾ ਪ੍ਰੋਪਰ ਇਹਦਾ ਪੂਰਾ ਬਾਇਓ ਡਾਟਾ ਦੇ ਕੇ ਪਸ਼ੂ ਅਸੀਂ ਦੇਵਾਂਗੇ। ਪਰ ਫਿਰ ਵੀ ਅਸੀਂ ਜੇ ਕੋਈ ਸਾਤੋਂ ਆ ਕੇ ਨਵਾਂ ਬੰਦਾ ਕਹੇ ਵੀ ਦਸ ਬੱਕਰੀਆਂ ਦੇ ਦਿਓ, ਅਸੀਂ ਉਹਨੂੰ ਜਵਾਬ ਦੇਵਾਂਗੇ। ਬੱਚਿਆਂ ਤੋਂ ਜਾਂ ਇੱਕ ਦੋ ਤੋਂ ਸ਼ੁਰੂ ਕਰੂਗਾ, ਉਹ ਬੰਦੇ ਨੂੰ ਅਸੀਂ ਆਪਦੇ ਨਾਲ ਜੋੜਨਾ। ਜੇ ਕੋਈ ਸਾਨੂੰ ਆ ਕੇ ਕਹੇ ਵੀ ਅੱਜ ਆਹ ਚੱਕੋ ਪੈਸੇ, ਅਸੀਂ ਦਸ ਬੱਕਰੀਆਂ ਲੈਣੀਆਂ ਨੇ, ਤਾਂ ਉਹ ਬੰਦੇ ਨੂੰ ਅਸੀਂ ਜਵਾਬ ਦੇਵਾਂਗੇ।
ਅਸੀਂ ਆਪਾਂ ਕਿਸੇ ਨਾਲ ਠੱਗੀ ਨਹੀਂ ਮਾਰਨੀ ਚਾਹੁੰਦੇ, ਆਪਾਂ ਇਹ ਬਿਜ਼ਨਸ ਨੂੰ ਅੱਗੇ ਚੱਕਣਾ ਵਾ। ਵੀ ਹੁਣ ਅਸੀਂ ਅਗਲੇ ਨੂੰ ਦਸ ਦੇ ਕੇ ਤੋਰਤੀਆਂ, ਅਗਲੇ ਦੀਆਂ ਖੇਹ ਖਰਾਬ ਹੋਈਆਂ, ਮਗਰੋਂ ਬਾਤ ਨਹੀਂ ਪੁੱਛਣੀ, ਉਹ ਕੰਮ ਆਪਾਂ ਬਿਲਕੁਲ ਨਹੀਂ ਕਰਨਾ। ਤਰੀਕੇ ਨਾਲ ਸਮਝਾ ਕੇ ਨਾਲ ਦੀ ਨਾਲ ਚੱਲਾਂਗੇ। ਆ ਤੁਸੀਂ ਆਉਣ ਵਾਲੇ ਸਾਲਾਂ ਦੇ ਵਿੱਚ, ਸਾਲ ਡੇਢ ਸਾਲ ਦੇ ਵਿੱਚ ਉਰੇ ਦੇਖੋਗੇ ਵੀ ਕਿੰਨਾ ਸਾਡਾ ਫਾਰਮ ਆ ਜਿਹੜਾ ਗਰੋ ਕਰ ਗਿਆ। ਪਰ ਹੁੰਦਾ ਸਾਰਾ ਕੰਮ ਇਹ ਤਰੀਕੇ ਨਾਲ। ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਜ਼ਰੂਰ, ਮੈਂ ਫੇਰ ਵਾਰ-ਵਾਰ ਇਹੀ ਕਹਿੰਦਾ ਹੁੰਦਾ ਵੀ ਚੈਨਲ ਨੂੰ ਸਾਡੇ ਨੂੰ ਜ਼ਰੂਰ ਫੋਲੋ ਕਰ ਲਿਓ ਜੇ ਕੋਈ ਵੀਰ ਇਹ ਫਾਰਮ ਦੇ ਨਾਲ ਜੁੜਨਾ ਚਾਹੁੰਦਾ। ਮੰਡੀਆਂ 'ਚ ਜਾ ਕੇ ਉੱਦਾਂ ਨਾ ਤੁਸੀਂ ਫਸ ਜਾਓ, ਮੰਡੀ ਦੇ ਵਿੱਚ ਜਾਇਆ ਕਰੋ, ਪੈਸੇ ਨਾ ਕੋਲ ਲੈ ਕੇ ਜਾਓ, ਉੱਦਾਂ ਗੇੜਾ ਮਾਰੋ, ਤੁਹਾਨੂੰ ਪਤਾ ਲੱਗਦਾ ਰਹਿੰਦਾ ਵੀ ਕੀ ਭਾਅ ਆ, ਕੀ ਗੱਲਬਾਤ ਆ। ਸੰਗਣ ਸੰਗਾਉਣ ਦੀ ਨਹੀਂ ਲੋੜ, ਦਲਾਲ ਦੇ ਉੱਤੇ ਨਾ ਇਕੱਲੇ ਤੇ ਰਹੋ, ਸਾਡੇ ਕੋਲੇ ਆਵੋ, ਤੁਹਾਨੂੰ ਅਸੀਂ ਰੇਟ ਦੱਸਾਂਗੇ। ਫਿਰ ਉਹੋ ਜਿਹੀ ਬੱਕਰੀ ਦਾ ਜਾ ਕੇ ਮੰਡੀ 'ਚ ਦੇਖੋ, ਪੁੱਛ ਕੇ ਲਵੋ, ਹਜੇ ਰੁੱਕ ਕੇ। ਇੰਨਾ ਕੁ ਜ਼ਰੂਰ ਨਾਲ ਵੀਰ ਬਣ ਕੇ ਖਿਆਲ ਰੱਖੋ। ਧੰਨਵਾਦ, ਬਾਕੀ ਚੈਨਲ ਦੇ ਨਾਲ ਜੁੜੇ ਰਹੋ ਜੀ।